ਗ੍ਰੰਥੀਆਂ ਵਿਖੇ ਕਬੱਡੀ ਟੂਰਨਾਮੈਂਟ ਜਿਹੜਾ ਅੱਜ ਪਹਿਲਾਂ ਭਰਾ ਵੱਲੋਂ, ਵਿਕਰਮਜੀਤ ਵੱਲੋਂ ਕਰਾਇਆ ਗਿਆ। ਸੋ ਇੱਥੇ ਆ ਕੇ ਇੱਕ ਬਹੁਤ ਹੀ ਮਨ ਨੂੰ ਵਧੀਆ ਲੱਗਾ, ਕਿਉਂਕਿ ਇਹਨਾਂ ਨੇ ਇਹ ਪਹਿਲਾ ਟੂਰਨਾਮੈਂਟ ਆਪਣੇ ਮਾਤਾ ਪਿਤਾ ਜੀ ਦੀ ਯਾਦ 'ਚ ਰੱਖਿਆ। ਸੋ ਅੱਜ ਕੱਲ੍ਹ ਤੇ ਕੋਈ ਹਜ਼ਾਰਾਂ 'ਚੋਂ ਇੱਕ ਹੁੰਦਾ ਜਿਹੜਾ ਇਨਸਾਨ ਆਪਣੇ ਮਾਂ ਪਿਓ ਦੀ ਸੇਵਾ ਕਰਦਾ, ਪਰ ਮੈਂ ਕਹਿੰਦਾ ਵੀ ਕੋਈ ਲੱਖਾਂ 'ਚੋਂ ਇੱਕ ਹੁੰਦਾ।
ਉਧਰ ਮਹਾਂਵੀਰ ਅਟਵਾਲ ਦੇ ਫਾਦਰ ਸਾਹਿਬ ਸਾਡੇ ਸਤਿਕਾਰਯੋਗ ਅੰਕਲ ਜੀ ਆਏ ਆ, ਮੈਂ ਧੰਨਵਾਦ ਕਰਦਾ ਇਹ ਘਾਟੇ ਗਿਣੇ ਜਾਣ ਵਾਲੇ ਨਹੀਂ, ਮਿਣੇ ਜਾਣ ਵਾਲੇ ਨਹੀਂ ਮਹਾਂਵੀਰ ਅਟਵਾਲ।
ਉਹਨਾਂ ਦੀ ਯਾਦ ਦੇ ਵਿੱਚ ਇਦਾਂ ਪ੍ਰੋਗਰਾਮ ਜਿਹੜੇ ਰੱਖਦੇ, ਖਿਡਾਰੀਆਂ ਨੂੰ ਵੀ ਬਹੁਤ ਇੱਕ ਉਤਸ਼ਾਹ, ਇੱਕ ਫਾਇਦਾ ਮਿਲਦਾ। ਸੋ ਇਸ ਕਰਕੇ ਅਸੀਂ ਜਿੰਨੇ ਜੋਗੇ ਆ ਇਹਨਾਂ ਦੇ ਨਾਲ ਆ, ਤੇ ਇਹ ਦਿਨੋਂ ਬੇ ਦਿਨ ਜਦੋਂ ਗਾਂਹ ਦੀ ਗਾਂਹ, ਜਦੋਂ ਗਾਂਹ ਗਾਂਹ ਸਾਲੇ 'ਚ ਖੇਡਾਂ ਆਉਣੀਆਂ, ਇਹ ਇਦਾਂ ਹੀ ਵੱਧਦੀਆਂ ਜਾਣ।
ਤੁਰਦੇ ਨੇ।
ਹਾਂਜੀ, ਬਿਲਕੁਲ, ਇਹ ਸਾਡੇ ਵਿਕਰਮ ਵਰਗੇ ਭਰਾਵਾਂ ਦੀ ਸਪੋਰਟ ਨਾਲ ਹੀ ਆ ਜੀ, ਕਿਉਂਕਿ ਅੱਜ ਖਿਡਾਰੀਆਂ ਨੂੰ ਜੋ ਇਨਾਮ ਮਿਲਣੇ, ਜੋ ਉਤਸ਼ਾਹ ਮਿਲਣਾ, ਇਹਦੇ ਕਰਕੇ ਹੋਰ ਪਿੰਡਾਂ ਦੇ ਖਿਡਾਰੀ ਜਿਹੜੇ ਜੁੜਨਗੇ। ਅਸਲ ਜੋ ਇੱਕ ਪੰਜਾਬ ਤੇ ਕਲੰਕ ਲੱਗਾ ਹੋਇਆ ਨਸ਼ੇ ਦਾ, ਨਸ਼ੇ ਦਾ, ਸੋ ਠੀਕ ਆ, ਕਹਿਣਾ ਬੜਾ ਸੌਖਾ ਜੀ ਇੱਥੇ ਨਸ਼ਾ ਵਾ, ਪਰ ਨਸ਼ੇ ਨੂੰ ਦੂਰ ਕਰਨਾ ਵੀ ਵਿਕਰਮ ਵਰਗੇ ਭਰਾਵਾਂ ਦੀ ਸਖਤ ਤੋਂ ਸਖਤ ਇਸ ਸਮਾਜ ਨੂੰ, ਇਸ ਸੰਸਾਰ ਨੂੰ ਲੋੜ ਆ ਜੀ।
ਸੋ ਕੀ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ ਜੀ, ਇੱਥੇ ਇਹੀ ਅਪੀਲ ਆ ਮੇਰੀ ਇੱਕੋ ਇੱਕ ਵੀ ਆਪਾਂ ਕੋਈ ਕੰਮਾਂ ਕਾਰਾਂ ਦੇ ਵਿੱਚ ਪਈਏ ਤੇ ਅਤੇ ਨਸ਼ੇ ਵਾਲੇ ਇਨਸਾਨਾਂ ਤੋਂ ਜਾਂ ਇਹੋ ਜਿਹੇ ਕੰਮਾਂ ਤੋਂ ਦੂਰ ਰਹਿ ਕੇ ਆਪਣੀ ਜੀਵਨ ਦੇ ਵਿੱਚ ਆਪਣੀ ਤਰੱਕੀਆਂ ਕਰੀਏ। ਸੋ ਮੇਰਾ ਇਹੀ ਸਭ ਨੂੰ ਮੈਸੇਜ ਆ, ਕਿਉਂਕਿ ਪੰਜਾਬ ਬਹੁਤ
ਬਾਈ ਉਧਰ ਸਟਾਰ ਬਹੁਤ ਤਗੜੇ ਤਗੜੇ ਆ ਰਹੇ, ਆਪਾਂ ਉਹਨਾਂ ਦਾ ਇੰਟਰੋਡਕਸ਼ਨ।
ਜੀ ਮੱਤੇਵਾਲ, ਹਰਮਿੰਦਰ ਗਿੱਲ ਤੇ ਕੋਮਲ ਹੁਰਾਰ, ਅਮਰਤ ਸਵਾਤ ਪੰਜਾਬ ਪੁਲਿਸ ਤੇ ਅਵਤਾਰ ਸੋਹਲ ਤੇ ਸੁਖਰਾਜ ਅਟਵਾਲ ਤੇ ਗੱਗੂ ਕੁਮਾਰ ਜੀ, ਇਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਤੇ ਵੱਡੇ ਪੱਧਰ ਤੇ ਧੰਨਵਾਦ ਹੈ।
ਮਾਈਕ ਉੱਪਰ ਕਰ ਦੇ।
ਥੋੜਾ ਗਰਾਊਂਡ ਕਲੀਅਰ ਕਰੀਏ ਆਪਾਂ, ਤਾਂ ਕਿ ਜਿਹੜੇ ਖਿਡਾਰੀਆਂ ਨੂੰ ਖੇਡਣ ਵਿੱਚ ਦਿੱਕਤ ਨਾ ਆਵੇ। ਭਾਈ, ਖਿਡਾਰੀਆਂ ਦੇ ਭਾਰ ਵਾਲੇ ਆ, ਥੋੜੀਆਂ ਥੋੜੀਆਂ ਕੁਰਸੀਆਂ ਪਰੇ ਨੂੰ ਕਰ ਲਓ। ਆਓ ਸਾਹਮਣੇ ਕਹਿੰਦੇ ਪਟਿਆਲੇ ਵਾਲਾ ਮਾਨਸਾ ਬਹਿ ਜਾ, ਬਹਿ ਜਾ, ਹੋਈ ਪਈ ਹੈ। ਉਹ ਇਕੱਠ ਵਾਲਾ ਭਰਾ ਕਰਕੇ ਬਹਿ ਗਈ ਆਪਾਂ। ਉਧਰ ਰਾਜ ਭਿੰਡਰ ਸਾਡਾ ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ, ਭਰਾਵਾਂ ਵੱਡੇ ਪੱਧਰ ਤੇ ਧੰਨਵਾਦ। ਰਾਜ ਭਿੰਡਰ ਜੀ ਸਾਡੇ ਵੀਰ ਨੇ।
ਪੀਆਰ ਦੀ ਧਰਤੀ ਦੇ ਮੇਰੇ ਵੀਰੋ, ਹਰਜੀਤ ਗਿੱਲ, ਡੈਨਮਾਰਕ ਚੱਲ ਜਰਮਨੀ ਤੇ ਨਾਲ ਬੱਲੀ ਨਹਿਰੂ ਯੂਐਸਏ ਤੇ ਨਾਲ ਲਾਲ ਸਾਹਿਬ ਭਰਾ ਦੀ ਟੀਮ, ਪਰ ਇੱਕ ਪਾਸੇ।